ਹੈਲੋ ਵਿਊਅਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Shiddat travel and food blogs ਤੇ। ਅੱਜ ਆਪਾਂ ਸਰਦੀਆਂ ਦਾ ਸਪੈਸ਼ਲ ਗਾਜਰ, ਗੋਭੀ ਐਂਡ ਅਦਰਕ ਦਾ ਅਚਾਰ ਬਣਾਵਾਂਗੇ। ਇਹ ਅਚਾਰ ਸਭ ਨੂੰ ਬਹੁਤ ਹੀ ਪਸੰਦ ਹੁੰਦਾ ਹੈ। ਤੁਹਾਨੂੰ ਜਿਹੜੇ ਤਰੀਕੇ ਨਾਲ ਅੱਜ ਮੈਂ ਦੱਸਾਂਗੀ, ਉਸ ਤਰੀਕੇ ਨਾਲ ਤੁਹਾਡਾ ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਏਗਾ ਐਂਡ ਤੁਸੀਂ ਵੀ ਇਸ ਅਚਾਰ ਦੇ ਫੈਨ ਬਣ ਜਾਓਗੇ। ਤੁਸੀਂ ਵੀ ਇਸ ਅਚਾਰ ਨੂੰ ਜ਼ਰੂਰ ਟਰਾਈ ਕਰਿਓ। ਚਲੋ ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣੀ ਅੱਜ ਦੀ ਰੈਸਿਪੀ, ਜਿਸ ਦੇ ਲਈ ਆਪਾਂ ਨੇ ਇੱਕ ਵੱਡਾ ਫੁੱਲ ਗੋਭੀ ਦਾ ਲਿਆ ਹੈ, ਗਾਜਰਾਂ ਲਈਆਂ ਨੇ, ਅਦਰਕ ਲਿਆ ਹੈ ਤੇ ਹਰੀ ਮਿਰਚ ਲਈ ਹੈ। ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਨਾਲ ਵਾਸ਼ ਕਰ ਲਿਆ ਹੈ। ਗਾਜਰਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਨਾਲ ਛਿੱਲ ਲਿਆ ਹੈ ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਦੇ ਨਾਲ ਛੋਟੇ-ਛੋਟੇ ਪੀਸਿਸ ਦੇ ਵਿੱਚ ਕੱਟ ਕਰਾਂਗੇ। ਇੱਕ ਗਾਜਰ ਦੇ ਤੁਸੀਂ 3 ਤੋਂ 4 ਪੀਸ ਕਰਕੇ ਫਿਰ ਉਸ ਤੇ ਛੋਟੇ-ਛੋਟੇ ਪੀਸਿਸ ਕਰ ਲੈਣੇ ਨੇ, ਬਿਲਕੁਲ ਹੀ ਇਸ ਤਰ੍ਹਾਂ ਦੇ ਨਾਲ ਪਤਲੇ-ਪਤਲੇ, ਲੰਬੇ-ਲੰਬੇ। ਐਂਡ ਵਿਊਅਰਸ, ਇੱਕ ਛੋਟੀ ਜਿਹੀ ਰਿਕੁਐਸਟ, ਅਗਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਐਂਡ ਨਾਲ ਲੱਗਦੇ ਬੈਲ ਆਈਕਨ ਬਟਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਕਿ ਮੇਰੀ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸਾਰੀਆਂ ਹੀ ਗਾਜਰਾਂ ਨੂੰ ਕੱਟ ਲੈਣ ਤੋਂ ਬਾਅਦ ਹੁਣ ਆਪਾਂ ਕੱਟਾਂਗੇ ਗੋਭੀ ਨੂੰ। ਗੋਭੀ ਦੇ ਵੀ ਆਪਾਂ ਨੇ ਇਸ ਤਰ੍ਹਾਂ ਦੇ ਨਾਲ ਛੋਟੇ-ਛੋਟੇ ਪੀਸਿਸ ਕਰਨੇ ਨੇ। ਸਿਰਫ ਆਪਾਂ ਇੱਥੇ ਗੋਭੀ ਦੇ ਫੁੱਲ ਦਾ ਹੀ ਯੂਜ਼ ਕਰਾਂਗੇ, ਐਕਸਟਰਾ ਡੰਡੀਆਂ ਨੂੰ ਆਪਾਂ ਕੱਟ ਦਵਾਂਗੇ। ਇਸ ਤਰ੍ਹਾਂ ਦੇ ਨਾਲ ਛੋਟੇ-ਛੋਟੇ ਫੁੱਲ ਲੈਣੇ ਨੇ ਆਪਾਂ ਨੇ। ਸਾਰੀ ਹੀ ਗੋਭੀ ਕੱਟਣ ਤੋਂ ਬਾਅਦ ਹੁਣ ਆਪਾਂ ਇੱਥੇ ਲਵਾਂਗੇ ਕੁਝ ਹਰੀਆਂ ਮਿਰਚਾਂ ਤੇ ਉਹਨਾਂ ਨੂੰ ਆਪਾਂ ਨੇ ਇਸ ਤਰ੍ਹਾਂ ਦੇ ਨਾਲ ਕੱਟ ਲਗਾ ਲੈਣੇ ਨੇ। ਹਰੀ ਮਿਰਚ ਦੇ ਨਾਲ ਅਚਾਰ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ ਤੇ ਥੋੜਾ ਤਿੱਖਾ ਵੀ ਬਣ ਜਾਂਦਾ ਹੈ। ਸਾਰੀਆਂ ਹੀ ਮਿਰਚਾਂ ਆਪਾਂ ਕੱਟ ਚੁੱਕੇ ਹਾਂ। ਹੁਣ ਆਪਾਂ ਅਦਰਕ ਲਵਾਂਗੇ, ਜਿਸ ਨੂੰ ਕਿ ਆਪਾਂ ਨੇ ਪਹਿਲਾਂ ਹੀ ਛਿੱਲ ਲਿਆ ਹੈ ਤੇ ਇਸ ਨੂੰ ਵਾਸ਼ ਕਰ ਲਿਆ ਹੈ। ਇਸ ਤਰ੍ਹਾਂ ਦੇ ਨਾਲ ਆਪਾਂ ਨੇ ਇਸ ਦੀਆਂ ਪਤਲੀਆਂ ਪਤਲੀਆਂ ਸਲਾਈਸਿਸ ਨੂੰ ਕੱਟ ਕਰ ਲੈਣਾ ਹੈ। ਸਰਦੀਆਂ ਦੇ ਵਿੱਚ ਅਦਰਕ ਦਾ ਅਚਾਰ ਵੀ ਬਹੁਤ ਹੀ ਟੇਸਟੀ ਲੱਗਦਾ ਹੈ। ਇਸ ਤਰ੍ਹਾਂ ਆਪਾਂ ਨੇ ਸਾਰੀਆਂ ਹੀ ਚੀਜ਼ਾਂ ਨੂੰ ਕੱਟ ਲਿਆ ਹੈ ਤੇ ਹੁਣ ਆਪਾਂ ਗੋਭੀ ਨੂੰ ਬੋਇਲ ਕਰਨਾ ਹੈ, ਜਿਸ ਦੇ ਲਈ ਆਪਾਂ ਨੇ ਉਸ ਨੂੰ ਇੱਕ ਪੈਨ ਦੇ ਵਿੱਚ ਪਾ ਲੈਣਾ ਹੈ ਤੇ ਉਸ ਦੇ ਵਿੱਚ ਪਾਣੀ ਪਾਉਣਾ ਹੈ। ਉੱਪਰ ਤੱਕ ਆਪਾਂ ਨੇ ਗੋਭੀ ਨੂੰ ਡਿਪ ਕਰ ਲੈਣਾ ਹੈ ਪਾਣੀ ਦੇ ਵਿੱਚ ਤੇ ਇਸ ਨੂੰ 4 ਤੋਂ 5 ਮਿੰਟ ਲਈ ਆਪਾਂ ਨੇ ਬੋਇਲ ਕਰਨਾ ਹੈ। ਗੋਭੀ ਨੂੰ ਬੋਇਲ ਕਰਨ ਤੋਂ ਬਾਅਦ ਆਪਾਂ ਕੱਢ ਲਿਆ ਹੈ ਤੇ ਹੁਣ ਆਪਾਂ ਨੇ ਸਾਰੀਆਂ ਹੀ ਚੀਜ਼ਾਂ ਨੂੰ ਡਰਾਈ ਕਰ ਲੈਣਾ ਹੈ ਤਾਂ ਕਿ ਪਾਣੀ ਇਹਨਾਂ ਦਾ ਸੁੱਕ ਜਾਵੇ। ਇਸ ਨੂੰ ਤੁਸੀਂ ਧੁੱਪ ਦੇ ਵਿੱਚ ਵੀ ਰੱਖ ਸਕਦੇ ਹੋ ਤੇ ਫੈਨ ਦੇ ਚਲਾ ਕੇ ਉਸ ਦੇ ਨਾਲ ਵੀ ਇਸ ਨੂੰ ਡਰਾਈ ਕਰ ਸਕਦੇ ਹੋ। ਹੁਣ ਆਪਾਂ ਇੱਕ ਕੜਾਹੀ ਲਵਾਂਗੇ, ਉਸ ਨੂੰ ਆਪਾਂ ਗਰਮ ਕਰ ਲਵਾਂਗੇ ਤੇ ਉਸ ਦੇ ਵਿੱਚ ਹੁਣ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ।
ਸਰ੍ਹੋਂ ਦਾ ਤੇਲ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਗਰਮ ਹੋਣ ਲਈ ਛੱਡ ਦੇਵਾਂਗੇ ਤੇ ਉਹ ਦੂਸਰੇ ਪਾਸੇ ਆਪਾਂ ਤਵੇ ਤੇ ਸੌਂਫ ਲਵਾਂਗੇ। ਸੌਂਫ ਦੇ ਨਾਲ ਹੀ ਆਪਾਂ ਨੇ ਥੋੜਾ ਜੀਰਾ ਲੈਣਾ ਹੈ ਤੇ ਉਸ ਦੇ ਨਾਲ ਹੀ ਆਪਾਂ ਨੇ ਰਾਈ ਲੈਣੀ ਹੈ। ਰਾਈ ਦੇ ਨਾਲ ਅਚਾਰ ਦਾ ਟੇਸਟ ਬਹੁਤ ਹੀ ਵਧੀਆ ਹੁੰਦਾ ਹੈ। ਤੇ ਹੁਣ ਇੱਥੇ ਆਪਾਂ ਇਸ ਨੂੰ ਮੀਡੀਅਮ ਫਲੇਮ ਦੇ ਉੱਤੇ ਡਰਾਈ ਰੋਸਟ ਕਰ ਲਵਾਂਗੇ। ਡਰਾਈ ਰੋਸਟ ਕਰਨ ਤੋਂ ਬਾਅਦ ਹੁਣ ਆਪਾਂ ਇਸ ਨੂੰ ਗ੍ਰਾਈਂਡਰ ਦੇ ਜਾਰ ਦੇ ਵਿੱਚ ਪਾਵਾਂਗੇ ਤੇ ਇਸ ਨੂੰ ਦਰਦਰਾ ਪੀਸ ਲਵਾਂਗੇ, ਬਿਲਕੁਲ ਹੀ ਇਸ ਤਰ੍ਹਾਂ ਦੇ ਨਾਲ। ਜ਼ਿਆਦਾ ਪਾਊਡਰ ਨਹੀਂ ਬਣਾਉਣਾ ਹੈ ਆਪਾਂ ਨੇ। ਸਾਰੀਆਂ ਹੀ ਚੀਜ਼ਾਂ ਆਪਣੀਆਂ ਹੁਣ ਡਰਾਈ ਹੋ ਚੁੱਕੀਆਂ ਨੇ, ਇਹਨਾਂ ਦਾ ਪਾਣੀ ਸੁੱਕ ਚੁੱਕਿਆ ਹੈ ਤੇ ਇਹਨਾਂ ਨੇ ਆਪਾਂ ਨੂੰ ਇੱਕ ਜਗ੍ਹਾ ਤੇ ਇਕੱਠਾ ਕਰਕੇ ਰੱਖ ਲਿਆ ਹੈ। ਜਦ ਤੱਕ ਆਪਣਾ ਤੇਲ ਗਰਮ ਹੋ ਰਿਹਾ ਹੈ, ਆਪਾਂ ਇੱਥੇ ਨੂਣ ਮਿਰਚ ਮਸਾਲੇ ਰੈਡੀ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਸਾਲਟ। ਸਾਲਟ ਤੁਸੀਂ ਆਪਣੇ ਟੇਸਟ ਅਨੁਸਾਰ ਲੈ ਸਕਦੇ ਹੋ। ਤੇ ਹੁਣ ਆਪਾਂ ਇਸ ਦੇ ਵਿੱਚ ਲਵਾਂਗੇ ਰੈੱਡ ਚਿੱਲੀ। ਰੈੱਡ ਚਿੱਲੀ ਆਪਾਂ ਥੋੜੀ ਹੀ ਰੱਖਾਂਗੇ ਕਿਉਂਕਿ ਆਪਾਂ ਨੇ ਗ੍ਰੀਨ ਚਿੱਲੀ ਦਾ ਵੀ ਯੂਜ਼ ਕੀਤਾ ਹੋਇਆ ਹੈ। ਹੁਣ ਆਪਾਂ ਇਸ ਦੇ ਵਿੱਚ ਲਵਾਂਗੇ ਹਲਦੀ ਪਾਊਡਰ, ਥੋੜਾ ਧਨੀਆ ਪਾਊਡਰ, ਗਰਮ ਮਸਾਲਾ। ਮੈਂ ਇੱਥੇ ਕਿਚਨ ਕਿੰਗ ਦਾ ਗਰਮ ਮਸਾਲਾ ਯੂਜ਼ ਕੀਤਾ ਹੈ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇਸ ਦੇ ਵਿੱਚ ਦਰਦਰਾ ਪੀਸਿਆ ਹੋਇਆ ਮਸਾਲਾ ਐਡ ਕਰ ਦੇਵਾਂਗੇ ਤੇ ਇਸ ਨੂੰ 1 ਤੋਂ 2 ਮਿੰਟ ਲਈ ਲੋ ਫਲੇਮ ਦੇ ਉੱਤੇ ਆਪਾਂ ਭੁੰਨ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਸਾਰੇ ਹੀ ਆਪਣੇ ਮਸਾਲੇ, ਨਮਕ, ਮਿਰਚ, ਗਰਮ ਮਸਾਲਾ, ਇਹ ਸਾਰੇ ਹੀ ਐਡ ਕਰ ਲਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਨਾਲ ਹਿਲਾਵਾਂਗੇ। ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ, ਜਿਸ ਦੇ ਨਾਲ ਕਿ ਅਚਾਰ ਦਾ ਕਲਰ ਬਹੁਤ ਹੀ ਵਧੀਆ ਬਣ ਜਾਂਦਾ ਹੈ। ਇਸ ਨੂੰ ਵੀ ਆਪਾਂ ਹਿਲਾ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਆਪਣੀਆਂ ਗਾਜਰਾਂ, ਗੋਭੀ, ਹਰੀ ਮਿਰਚ ਤੇ ਅਦਰਕ ਸਾਰੀਆਂ ਹੀ ਚੀਜ਼ਾਂ ਨੂੰ ਐਡ ਕਰ ਲਵਾਂਗੇ। ਐਡ ਕਰਨ ਤੋਂ ਬਾਅਦ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਾਂਗੇ ਤਾਂ ਕਿ ਸਾਰੀਆਂ ਹੀ ਚੀਜ਼ਾਂ ਨੂੰ ਆਪਣੇ ਮਸਾਲੇ ਚੰਗੀ ਤਰ੍ਹਾਂ ਦੇ ਨਾਲ ਲੱਗ ਜਾਣ। ਆਰਾਮ ਨਾਲ ਹਿਲਾਉਂਦੇ ਹੋਏ ਇਸ ਨੂੰ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਟੌਪਸ ਦਾ ਵਾਈਟ ਵਿਨੇਗਰ, ਜਿਸ ਦੇ ਨਾਲ ਕਿ ਅਚਾਰ ਬਹੁਤ ਹੀ ਵਧੀਆ ਬਣੇਗਾ। ਵਿਨੇਗਰ ਐਡ ਕਰਨ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਨਾਲ ਹੁਣ ਇੱਕ ਵਾਰੀ ਫੇਰ ਹਿਲਾਵਾਂਗੇ। ਗੈਸ ਦੀ ਫਲੇਮ ਇੱਥੇ ਆਪਾਂ ਨੇ ਮੀਡੀਅਮ ਹੀ ਰੱਖਣੀ ਹੈ ਕਿਉਂਕਿ ਆਪਾਂ ਨੇ ਇਸ ਨੂੰ ਜ਼ਿਆਦਾ ਸੇਕ ਨਹੀਂ ਲਵਾਉਣਾ ਹੈ।
ਦੇਖੋ, ਸਾਰੇ ਹੀ ਮਸਾਲੇ ਆਪਣੇ ਚੰਗੀ ਤਰ੍ਹਾਂ ਨਾਲ ਆਪਣੀ ਗਾਜਰ ਗੋਭੀ ਨੂੰ ਲੱਗ ਚੁੱਕੇ ਨੇ, ਬਹੁਤ ਹੀ ਚੰਗੀ ਤਰ੍ਹਾਂ ਨਾਲ ਮਿਕਸ ਹੋ ਚੁੱਕੇ ਨੇ। ਹੁਣ ਆਪਾਂ ਇੱਥੇ ਲਵਾਂਗੇ ਥੋੜਾ ਬੂਰਾ ਖੰਡ, ਜਾਂ ਫਿਰ ਤੁਸੀਂ ਚੀਨੀ ਨੂੰ ਵੀ ਪੀਸ ਸਕਦੇ ਹੋ, ਜਿਸ ਦੇ ਨਾਲ ਕਿ ਇਹ ਅਚਾਰ ਬਹੁਤ ਹੀ ਖੱਟਾ ਮਿੱਠਾ ਬਣ ਕੇ ਰੈਡੀ ਹੋਏਗਾ। ਹੁਣ ਆਪਾਂ ਇਸ ਨੂੰ ਵੀ ਇਸ ਦੇ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਵਾਂਗੇ। ਸਾਰੇ ਹੀ ਮਸਾਲੇ ਬਹੁਤ ਹੀ ਚੰਗੀ ਤਰ੍ਹਾਂ ਨਾਲ ਮਿਕਸ ਹੋ ਚੁੱਕੇ ਨੇ। ਹੁਣ ਆਪਾਂ ਇਸ ਦੇ ਵਿੱਚ ਐਡ ਕਰਾਂਗੇ ਕਲੌਂਜੀ। ਕਲੌਂਜੀ ਦਾ ਟੇਸਟ ਅਚਾਰ ਦੇ ਵਿੱਚ ਬਹੁਤ ਹੀ ਵਧੀਆ ਲੱਗਦਾ ਹੈ ਐਂਡ ਹੈਲਥ ਲਈ ਵੀ ਕਲੌਂਜੀ ਖਾਣੀ ਬਹੁਤ ਹੀ ਵਧੀਆ ਹੁੰਦੀ ਹੈ। ਕਲੌਂਜੀ ਨੂੰ ਵੀ ਆਪਾਂ ਇੱਕ ਵਾਰੀ ਫੇਰ ਸਾਰੇ ਹੀ ਚੀਜ਼ਾਂ ਨੂੰ ਮਿਕਸ ਕਰ ਦੇਵਾਂਗੇ। 4 ਤੋਂ 5 ਮਿੰਟ ਆਪਾਂ ਨੇ ਇਸ ਨੂੰ ਸੇਕ ਲਵਾ ਲਿਆ ਹੈ। ਹੁਣ ਆਪਾਂ ਇਸ ਨੂੰ ਠੰਡਾ ਹੋਣ ਲਈ ਛੱਡ ਦੇਵਾਂਗੇ। ਦੇਖੋ, ਹੁਣ ਆਪਣਾ ਅਚਾਰ ਠੰਡਾ ਹੋ ਚੁੱਕਿਆ ਹੈ। ਹੁਣ ਆਪਾਂ ਇਸ ਨੂੰ ਜਾਰ ਦੇ ਵਿੱਚ ਪਾ ਲਵਾਂਗੇ ਤੇ ਸਟੋਰ ਕਰਕੇ ਰੱਖ ਲਵਾਂਗੇ। ਬਹੁਤ ਹੀ ਟੇਸਟੀ ਬਣਿਆ ਹੈ ਇਹ ਅਚਾਰ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਪਰਾਂਠਿਆਂ ਦੇ ਨਾਲ, ਦਾਲ ਦੇ ਨਾਲ ਇਹ ਅਚਾਰ ਬਹੁਤ ਹੀ ਵਧੀਆ ਲੱਗਦਾ ਹੈ ਤੇ ਖਰਾਬ ਵੀ ਨਹੀਂ ਹੁੰਦਾ। ਚੰਗੀ ਤਰ੍ਹਾਂ ਨਾਲ ਆਪਾਂ ਨੇ ਇਸ ਨੂੰ ਜਾਰ ਦੇ ਵਿੱਚ ਪਾ ਲਿਆ ਹੈ ਤੇ ਹੁਣ ਆਪਾਂ ਲਾਸਟ ਦੇ ਵਿੱਚ ਇਸ ਦੇ ਵਿੱਚ ਐਡ ਕਰਾਂਗੇ ਕੱਚਾ ਸਰੋਂ ਦਾ ਤੇਲ। ਦੇਖੋ ਵਿਊਅਰਸ, ਆਪਣਾ ਅਚਾਰ ਬਣ ਕੇ ਰੈਡੀ ਹੋ ਚੁੱਕਿਆ ਹੈ। ਬਹੁਤ ਹੀ ਟੇਸਟੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਤੁਹਾਨੂੰ ਵੀ ਬਹੁਤ ਹੀ ਪਸੰਦ ਆਊਗਾ। ਅਗਰ ਰੈਸਪੀ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਐਂਡ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਆ ਕਰੋ। ਇਸੇ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਕੁਕਿੰਗ ਆਈਡੀਆਜ਼ ਤੁਹਾਡੇ ਨਾਲ ਸ਼ੇਅਰ ਕੀਤੇ ਹੋਏ ਨੇ, ਉਹਨਾਂ ਨੂੰ ਵੀ ਜ਼ਰੂਰ ਵਾਚ ਕਰਿਓ।